ਹੱਕ ਉਹਦਾ ਬਣਦਾ ਸੀ, ਹੱਕ ਉਹਦਾ ਬਣਦਾ ਸੀ, ਸਾਡੇ ਬਰਾਬਰ ਖੜਦਾ। ਜੈਨ ਸਾਹਿਬ ਤਾਂ ਵਿਚਾਰੇ
ਰਾਤ ਡੇਢ ਵਜੇ।
ਬਹੁਤ ਬਣਦਾ ਸੀ। ਜਿਹੜੀ ਅੱਜ ਕੱਲ੍ਹ ਮੌਜੂਦਾ ਸਰਕਾਰਾਂ ਨੇ ਸਾਡੀ ਕਿਉਂ ਨਹੀਂ ਸੁਣਦੇ? ਇੱਥੇ ਜੇ ਮਿੱਟੀ ਦੀ ਟਰਾਲੀ ਪਾਈ ਤਾਂ ਵਕਫ਼ ਬੋਰਡ ਕਹਿੰਦਾ ਜਿਹੜੇ ਮੂਹਰੇ ਬਿਠਾ ਰੱਖਿਆ। ਸਾਰੀ ਉਮਰ ਹੋ ਗਈ ਮੈਨੂੰ ਇੱਥੇ, ਸੱਠ ਸਾਲ ਹੋ ਗਏ ਰਹਿੰਦੀ ਨੂੰ, ਕਿਹੜੀ ਬਸਤੀ ਹੈ ਜਿਹੜੀ ਵਕਫ਼ ਬੋਰਡ ਨਹੀਂ ਹੈਗਾ?
ਕਾਫੀ ਬਸਤੀ।
ਇਹ ਜਾ ਕੇ
ਸਭ ਤੋਂ ਪਿਛੜੀ ਹੋਈ ਤਾਂ ਆਹੀ ਰਾਈ ਨਗਰ ਹੈ ਸਭ ਤੋਂ ਪਿਛੜਾ।
ਇਹ ਇਹ ਕੋਈ ਵਕਫ਼ ਬੋਰਡ ਲੈਦਾ? ਜੇ ਤਾਂ ਅਸੀਂ ਟਰਾਲੀ ਸਟਾਉਂਦੇ ਆ, ਪਹਿਲਾਂ ਤਾਂ ਅਗਲਾ ਦਿਹਾੜੀ ਕਰਕੇ ਆਉਂਦਾ, ਟਰਾਲੀ ਜੋਗੇ ਪਾਸੇ ਮਸੇ ਜੋੜਦਾ, ਫਿਰ ਇਹ ਕਹਿੰਦਾ ਪਹਿਲਾਂ ਸਾਡੇ ਤੋਂ ਜਿਹੜੇ ਬਿਠਾਏ ਉਹ ਲੈਂਦੇ ਆ, ਫਿਰ ਅਸੀਂ ਇੱਟ ਚੱਕੀਏ ਰੋੜਾ।
ਹੁਣ ਪੰਜ ਨੰਬਰ ਤੱਕ ਸੀਵਰ ਪਾਤੇ ਜੀ, ਪੰਜ ਨੰਬਰ ਤੋਂ।
ਸਾਡੀ ਬਹੁਤ
ਚੱਕਰ ਆਈ।
ਕਿ ਇਹ ਪੈਸੇ ਮੰਗਦੇ
ਫਿਰ ਪੈਸੇ ਮੰਗਦੇ ਆ।
ਛੇ ਨੰਬਰ ਗਲੀ ਤੱਕ ਸੀਵਰ ਅੱਗੇ।
ਰਿਪੇਅਰ ਕਰਨ ਮੁਲਾਜ਼ਮਾਂ ਨੂੰ ਦੇਣੇ ਪੈਂਦੇ, ਫੇਰ ਅਗਲਾ ਕਮਰਾ।
ਸਾਡਾ ਹੱਲ ਕਰ ਦਿਓ। ਜਿੰਨੀਆਂ ਸਰਕਾਰਾਂ ਜਦੋਂ ਤਾਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ,
ਇੱਥੇ ਇੱਕ ਨੰਬਰ ਤੇ ਕੋਈ ਰੋਕ ਨਹੀਂ ਹੈ, ਇੱਕ ਨੰਬਰ ਤੇ ਕੋਈ ਰੋਕ ਨਹੀਂ ਹੈ, ਦਸ ਨੰਬਰ ਤੇ ਕੋਈ ਰੋਕ ਨਹੀਂ ਹੈ, ਛੇ ਸੱਤ ਅੱਠ ਨੰਬਰ ਤੇ ਕਿਉਂ ਰੋਕ ਹੈਗਾ?
ਜਦੋਂ ਫਿਰ
ਟਰਾਲੀ ਪੰਜ ਸੌ ਰੁਪਏ ਹੋ ਲੈਂਦੇ ਆ।
ਇਹਨਾਂ ਦੇ ਆਪਦੇ ਪੈਸੇ ਆ।
ਨਹੀਂ, ਇੱਕ ਨੰਬਰ ਤੇ ਕਿਉਂ ਰੋਕ ਨਹੀਂ ਹੈ? ਉਹ ਵਕਫ਼ ਬੋਰਡ ਦਾ ਨਹੀਂ ਹੈਗਾ।
ਉਹ ਆਪਦੇ ਇਹਨਾਂ ਦੇ।
ਦੇਖੋ, ਮੈਂ ਤਾਂ ਨਹੀਂ ਬੋਲਿਆ।
ਯਾਰ, ਇੱਕ ਜਾਣੇ ਨੂੰ ਗੱਲ ਕਰ
ਮੇਰੀ ਗੱਲ ਤੁਸੀਂ ਸਾਰੇ ਕਿਉਂ ਨਹੀਂ ਚੁੱਪ ਕਰਦੇ? ਮੈਂ ਤਾਂ ਨਹੀਂ ਖੜਿਆ ਜਾਂਦਾ।
ਚੁੱਪ ਕਰ ਜਾਓ।
ਜਦੋਂ ਤਾਂ ਵੋਟਾਂ ਲੈਣੀਆਂ ਚੁੱਪ ਕਰ, ਉਦੋਂ ਤਾਂ ਅਸੀਂ ਸਹੀ ਕਾਨੂੰਨ, ਤੇ ਜਦੋਂ ਅਸੀਂ ਸਾਡੇ ਤੇ ਵਿਪਤਾ ਪੈ ਜਾਂਦੀ ਹੈ, ਫਿਰ ਅਸੀਂ ਬਗੈਰ ਕਾਨੂੰਨ।
ਤੁਸੀਂ ਦੇਖ ਲਓ ਵੀ ਲੇਡੀਜ਼ ਨੂੰ ਕੋਈ ਹਿਸਾਬ ਨਹੀਂ, ਆਪ ਦੇਖੋ ਮੰਜੇ ਤੇ ਮੁੰਡੇ ਪੁੱਤ ਚੱਕ ਕੇ।